ਅੰਦਰਾ ਗੁਰਸਾਬਾ ਮਹਾਪੰਚਾਇਤ ਦੀ ਜਾਰੀ ਹੋ ਰਹੀ ਹੈ ਉਹਦੀ ਕੀ ਜਾਰੀ ਹੈ ਕਿ ਕਦੋਂ ਦਾ ਟਾਈਮ ਅਤੇ ਕਿੱਥੇ ਰੱਖੀ ਹੈ ਤੇ ਕੌਣ ਕਿਹੜੀ ਕਿਹੜੀ ਪਾਰਟੀਆਂ ਵਿੱਚ ਸ਼ਾਮਲ ਹੋਣਗੇ ਇਸ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਦੀ ਮੀਟਿੰਗ ਵਿੱਚ 24 ਤਾਰੀਖ ਦੀ ਅਸੀਂ ਜਿਹੜੀ ਡਿਕਲੇਅਰ ਕੀਤੀ ਹੋਈ ਸੀ ਮਹਾਪੰਚਾਇਤ ਉਹਦੇ ਸੰਬੰਧ ਵਿੱਚ ਜਗ੍ਹਾ ਦਾ ਫੈਸਲਾ ਕਰਨਾ ਸੀ ਇਹ ਮੁੱਲਾਂਪੁਰ ਦਾਕੇ ਪਹਿਲਾਂ ਮਨਸ਼ਾ ਸੀ ਇਹ ਉੱਤੇ ਜਾ ਕੇ ਦੇਖਿਆ ਵੀ ਉੱਥੇ ਮੰਡੀ ਨਾ ਤਾਂ ਉੱਥੇ ਕੋਈ ਸ਼ੈੱਡ ਹੈ ਨਾ ਉੱਥੇ ਮੰਡੀ ਜਿਹੜੀ ਹੈ ਉਹ ਪਧਰੀ ਹੈ ਇਹ ਉਤੋਂ ਫਿਰ ਅਗਲੀ ਰਾਏ ਆਈ ਜਗਰਾਉ ਕਰਨ ਦੀ ਜੇਕਰ ਉਹ ਅਸੀਂ ਪਿਛਲੀ ਵਾਰੀ ਕੀਤਾ ਸੀ ਉਹਦਾ ਤਰਕ ਤਜਰਬਾ ਸੀ ਕਿ 1.5 ਕਿਲੋਮੀਟਰ ਪਿੱਛੇ ਦੀ ਲਾਈਨਾਂ ਲੱਗ ਜਾਂਦੀਆਂ ਲੋਕੀ ਤੁਰ ਕੇ ਆਉਂਦੇ ਨੇ ਬਹੁਤ ਮੁਸ਼ਕਲ ਖੜੀ ਹੁੰਦੀ ਹੈ ਫਿਰ ਉਹਦੇ ਬਾਅਦ ਫੈਸਲਾ ਹੋਇਆ ਵੀ ਖੰਨੇਆ ਸਮਰਾਲੇ ਚ ਕਿਤੇ ਕੀਤੀ ਹੈ ਫਿਰ ਸਮਰਾਲਾ ਚੁਣਿਆ ਫੈਸਲਾ ਹੋਇਆ ਵੀ 24 ਅਗਸਤ ਨੂੰ ਇੱਕ ਵੱਡੀ ਮਹਾਪੰਚਾਇਤ ਸਮਰਾਲੇ ਚ ਹੋਏਗੀ ਸਾਰੇ ਪੰਜਾਬ ਦੇ ਲੋਕਾਂ ਦੀ ਲੈਂਡ ਪੁਰੀ ਪਾਲਿਸੀ ਦੇ ਉੱਤੇ ਐਫਟੀਏ ਦੇ ਉੱਤੇ ਤੇ ਬਾਕੀ ਮੰਗਾਂ ਦੇ ਉੱਤੇ ਸਾਰੇ ਪੰਜਾਬ ਦੇ ਜਿੰਨੀਆਂ ਐਸਕਯੂਐਮ ਦੀਆਂ ਜਥੇਬੰਦੀਆਂ ਸਾਰਿਆਂ ਦੇ ਆਗੂ ਇਹਦੇ ਵਿੱਚ ਸ਼ਾਮਲ ਹੋਣਗੇ ਸਾਰਿਆਂ ਦੇ ਵਰਕਰ ਸ਼ਾਮਲ ਹੋਣਗੇ ਤੇ ਸਾਰੇ ਪੰਜਾਬ ਚੋਂ ਸਾਰੇ ਕਿਸਾਨ ਬਹੁਤ ਬਹੁਤ ਵੱਡੀ ਗਿਣਤੀ ਵਿੱਚ ਬੱਸਾਂ ਤੇ ਕਾਰਾਂ ਤੇ ਟਰੈਕਟਰਾਂ ਤੇ ਜਿਹੜੇ ਸਾਧਨ ਹੋਏ ਉਹਨਾਂ ਤੇ ਉਹ ਇੱਥੇ ਸਮਰਾਲੇ ਪਹੁੰਚਣਗੇ ਔਰ ਉਹਦਾ ਵੱਡੀ ਪੱਧਰ ਤੇ ਇਹ ਅਗਲਾ ਪ੍ਰੋਗਰਾਮ ਜਿਹੜਾ ਉਹ ਇੱਥੋਂ ਅਨਾਉਂਸ ਕੀਤਾ ਜਾਏਗਾ ਅਜਾ ਸਰ ਕੀ ਅਜੰਡਾ ਹੋਊਗਾ ਜੀ ਮੇਨ ਰੈਲੀ ਦਾ ਜਿਹੜੀ ਕੀਤੀ ਜਾ ਰਹੀ ਹੈ ਮਹਾਰਾਜ ਜੀ ਇਹ ਅਜੰਡਾ ਮੈਂ ਦੱਸਿਆ ਤੁਹਾਨੂੰ ਇਹਦੇ ਚ ਮੇਨ ਤਾਂ ਲੈਂਡ ਪੂਲਿੰਗ ਦਾ ਹੈ ਤੇ ਆ ਫਰੀ ਟ੍ਰੇਡ ਐਗਰੀਮੈਂਟ ਦਾ ਹੈ ਮੇਨ ਤਾਂ ਇਹੇ ਨੇ ਪਰ ਹੈ ਤਾਂ ਹੁਣ ਉਹਦੀ ਤਿਆਰੀ ਵਾਸਤੇ ਇਹ ਵੀ ਅਸੀਂ ਫੈਸਲਾ ਕੀਤਾ ਵੀ ਅੱਜ ਤੋਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਪੰਜਾਬ ਦੀਆਂ ਐਸਕੇਮ ਦੇ ਵਿੱਚ ਜਥੇਬੰਦੀਆਂ ਨੇ ਘਟੋ ਘਟ 10 ਪਿੰਡ ਰੋਜ਼ ਹਰ ਜਥੇਬੰਦੀ ਕੱਢੂਗੀ ਉਹ ਚਾਹੇ ਟੋਰ ਮਾਰਚ ਕਰੇ ਚਾਹੇ ਉਹ ਅ ਡਾਗੋ ਕਰੇ ਚਾਹੇ ਜਿਹੜਾ ਪ੍ਰੋਗਰਾਮ ਉਹਨਾਂ ਨੂੰ ਠੀਕ ਲੱਗਦਾ ਹੈ ਹਰ ਜਥੇਬੰਦੀ ਘਟੋ ਘਟਦੱਸ ਟ੍ਰਿੰਡਰੋਜ ਕੱਢੇਗੀ ਇਹ ਸਾਰਾ ਪੰਜਾਬ ਇੱਕ ਵਾਰੀ ਅਸੀਂ ਕਵਰ ਕਰਨਾ ਹੈ ਜੋ ਸਰਕਾਰ ਦੀਆਂ ਪਾਲਿਸੀਆਂ ਨੇ ਜਿਹਦੇ ਨਾਲ ਭੁੱਖ ਵਿੱਚ ਕਿਸਾਨੀ ਨੂੰ ਖਤਰੇ ਖੜੇ ਹੋਣ ਵਾਲੇ ਨੇ ਉਹ ਸਾਰੇ ਉਹਨਾਂ ਨੂੰ ਤਿਆਰ ਕਰਕੇ ਇੱਥੇ ਰੈਲੀ ਦੇ ਵਿੱਚ ਲਿਆ ਕੇ ਅਗਲਾ ਜਿਹੜਾ ਪ੍ਰੋਗਰਾਮ ਇੱਥੋਂ ਡਿਕਲੇਅਰ ਕਰਾਂਗੇ ਅਜਾ ਸਾਹਿਬ ਕਿੰਨੇ ਕ ਲੋਕ ਦੇ ਰੈਲੀ ਵਿੱਚ ਸ਼ਾਮਲ ਹੋਣਗੇ ਤੇ ਕਿਹੜੇ ਕਿਹੜੇ ਏਰੀਆ ਦੇ ਦੇ ਹੈਗੇ ਸਾਰੇ ਦੇਖੋ ਇਹ ਸਾਰੇ ਪੰਜਾਬ ਤੋਂ ਲੋਕਾਂ ਨੇ ਆਉਣਾ ਹੈ ਲੈਂਡ ਪੂਲਿੰਗ ਵਾਲੇ ਤਾਂ ਠੀਕ ਹੈ ਉਹਨਾਂ ਨੇ ਤਾਂ ਆਉਣਾ ਹੀ ਉਹਨੂੰ ਤਾਂ ਬਿਨਾਂ ਸਾਰੇ ਪੰਜਾਬ ਚ ਜਿਵੇਂ ਅਸੀਂ ਮੋਗਾ ਰੈਲੀ ਕੀਤੀ ਸੀ ਉਦੋਂ ਲੈਂਡ ਪੂਲਿੰਗ ਦੀ ਸਮੱਸਿਆ ਨਹੀਂ ਸੀ ਤੁਹਾਨੂੰ ਅੰਦਾਜ਼ਾ ਕਿੱਡੀ ਵੱਡੀ ਰੈਲੀ ਸੀ ਰਿਕਾਰਡ ਪਿਛਲੇ ਬੀਟ ਹੋ ਗਏ ਸੀ ਇਹ ਮੋਗਾ ਰੈਲੀ ਤੋਂ ਵੀ ਵੱਡੀ ਰੈਲੀ ਹੋਏਗੀ ਇਹਦਾ ਕੋਈ ਮੈਂ ਨੰਬਰ ਨਹੀਂ ਦੱਸ ਸਕਦਾ ਕਿੰਨਾ ਕਿੰਨਾ ਕੁ ਜ਼ਿਆਦਾ ਹੋਏਗਾ ਲੋਕਾਂ ਦੇ ਮਨਾਂ ਵਿੱਚ ਸਰਕਾਰ ਪ੍ਰਤੀ ਬਹੁਤ ਗੁੱਸਾ ਹੈ ਬਹੁਤ ਵੱਡੀ ਪੱਦਰ ਤੇ ਇੱਥੇ ਵੱਡਾ ਇਕੱਠ ਹੋਏਗਾ